ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦਾ ਮਨ ਹਰ ਵੇਲੇ ਪਰੇਸ਼ਾਨ ਰਹਿੰਦਾ ਹੈ, ਦੁਖੀ ਰਹਿੰਦਾ ਹੈ, ਉਦਾਸ ਰਹਿੰਦਾ ਹੈ। ਉਹ ਅੱਜ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਪੰਜ ਸੰਕਲਪ ਲੈ ਲਓ ਤਾਂ ਦੇਖਣਾ ਉਦਾਸੀ, ਪਰੇਸ਼ਾਨੀ, ਚਿੰਤਾ ਖਹਿੜਾ ਛੱਡ ਜਾਵੇਗੀ। ਤਾਂ ਆਓ ਫਿਰ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਇਹ ਕਿਹੜੇ ਪੰਜ ਸੰਕਲਪ ਆ। ਪੰਜ ਸੰਕਲਪ ਤੋਂ ਭਾਵ ਕਿ ਆਪਾਂ ਇਹ ਪੰਜ ਗੱਲਾਂ ਆਪਣੇ ਆਪ ਦੇ ਉੱਤੇ ਲਾਗੂ ਕਰਨੀਆਂ ਨੇ। ਤੇ ਫਿਰ ਆਓ ਜਾਣਦੇ ਹਾਂ। ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਆ, ਖੁਸ਼ੀਆਂ ਚਾਹੀਦੀਆਂ ਨੇ, ਬਰਕਤਾਂ ਚਾਹੀਦੀਆਂ ਨੇ ਨਾ, ਤਾਂ ਇਹ ਪੰਜ ਸੰਕਲਪ ਸਾਨੂੰ ਲੈਣੇ ਹੀ ਪੈਣਗੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਸੰਕਲਪ ਆ ਆਪਣੀ ਬੋਲ ਬਾਣੀ ਦੇ ਉੱਤੇ ਕੰਟਰੋਲ ਕਰਨਾ, ਆਪਣੇ ਸ਼ਬਦਾਂ ਦੇ ਉੱਤੇ, ਆਪਣੇ ਵਿਚਾਰਾਂ ਦੇ ਉੱਤੇ ਕੰਟਰੋਲ ਕਰਨਾ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕੀ ਬੋਲ ਰਹੇ ਹਾਂ, ਕਿੱਥੇ ਬੋਲ ਰਹੇ ਹਾਂ। ਤੁਸੀਂ ਅਕਸਰ ਹੀ ਆਪਣੇ ਆਸ-ਪਾਸ ਦੇਖ ਲਓ, ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਬੋਲਣ ਦੀ ਆਦਤ ਹੈ ਨਾ, ਉਹ ਜ਼ਿਆਦਾ ਮੁਸੀਬਤਾਂ ਦੇ ਵਿੱਚ ਫਸਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਦੁੱਖ ਤਕਲੀਫਾਂ ਆਉਂਦੀਆਂ ਨੇ, ਕਿਉਂਕਿ ਕਈ ਵਾਰ ਜ਼ਿਆਦਾ ਬੋਲਣ ਵਾਲਾ ਬੰਦਾ ਕੁਝ ਅਜਿਹੀਆਂ ਗੱਲਾਂ ਬੋਲ ਬੈਠਦਾ ਹੈ ਜਿਨ੍ਹਾਂ ਕਰਕੇ ਬਾਅਦ ਵਿੱਚ ਉਹਨੂੰ ਪਛਤਾਉਣਾ ਪੈਂਦਾ ਹੈ। ਤਾਂ ਹਮੇਸ਼ਾ ਓਨਾ ਬੋਲੋ ਜਿੰਨੇ ਦੀ ਲੋੜ ਹੋਵੇ, ਅਤੇ ਜੋ ਵੀ ਬੋਲਣਾ ਹੈ ਉਹਨਾਂ ਬੋਲਾਂ ਦੇ ਉੱਤੇ ਸਾਡਾ ਕੰਟਰੋਲ ਹੋਵੇ। ਮਹਾਂਪੁਰਖ ਜੀ ਕਹਿੰਦੇ ਹਮੇਸ਼ਾ ਮਿੱਠਾ ਬੋਲੋ, ਹੌਲੀ ਬੋਲੋ, ਵਜਨਦਾਰ ਬੋਲੋ, ਅਤੇ ਐਸਾ ਬੋਲੋ ਕਿ ਤੁਹਾਡੇ ਬੋਲਣ ਕਰਕੇ ਦੂਜੇ ਦੀ ਜ਼ਿੰਦਗੀ ਦੁਆਵਾਂ ਦੇ ਨਾਲ ਭਰ ਜਾਵੇ, ਸਾਡੇ ਬੋਲਣ ਕਰਕੇ ਦੂਜੇ ਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇ। ਇਹ ਨਹੀਂ ਆ ਵੀ ਹਰ ਵੇਲੇ ਕੌੜਾ ਬੋਲਦੇ ਰਹਿਣਾ, ਔਖੇ ਹੀ ਬੋਲਣਾ, ਕਿਉਂਕਿ ਜਿਹੜੇ ਕੌੜਾ ਬੋਲਦੇ ਨੇ, ਔਖਾ ਬੋਲਦੇ ਨੇ, ਉਹ ਆਪਣੇ ਆਪ ਨੂੰ ਵੀ ਦੁਖੀ ਕਰਦੇ ਆ ਅਤੇ ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ। ਜੋ ਵੀ ਉਹਨਾਂ ਦੇ ਸੰਪਰਕ ਦੇ ਵਿੱਚ ਆਉਂਦਾ ਹੈ ਨਾ, ਉਹ ਦੁਖੀ ਨਿਰਾਸ਼ ਹੋ ਕੇ ਜਾਂਦਾ ਹੈ। ਤਾਂ ਆਪਣੇ ਆਪ ਨੂੰ ਇਹੋ ਜਿਹਾ ਬਣਾਉਣਾ ਹੈ ਕਿ ਜੋ ਜੀ ਵੀ ਸਾਡੇ ਕੋਲ ਆਵੇ ਨਾ, ਸਾਡੇ ਨਾਲ ਗੱਲਬਾਤ ਕਰੇ, ਉਹਦਾ ਮਨ ਖੁਸ਼ ਹੋ ਜਾਵੇ। ਜੇ ਸਾਡੇ ਕਰਕੇ ਦੂਜਿਆਂ ਦਾ ਮਨ ਖੁਸ਼ ਹੋਵੇਗਾ ਤਾਂ ਅਸੀਂ ਆਪਣੇ ਆਪ ਹੀ ਖੁਸ਼ ਰਵਾਂਗੇ, ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਸੁੱਖ, ਸ਼ਾਂਤੀ, ਸਕੂਨ ਆਵੇਗਾ। ਤਾਂ ਸਭ ਤੋਂ ਪਹਿਲਾ ਸੰਕਲਪ ਤਾਂ ਇਹ ਲੈਣਾ ਹੈ, ਸੋਚ ਸਮਝ ਕੇ ਬੋਲਣਾ ਹੈ, ਜਿੱਥੇ ਲੋੜ ਆ ਓਨਾ ਕੁ ਬੋਲਣਾ ਹੈ ਤੇ ਹਮੇਸ਼ਾ ਮਿੱਠਾ ਬੋਲਣਾ ਹੈ। ਉਸ ਤੋਂ ਬਾਅਦ ਆ ਦੂਸਰਾ ਸੰਕਲਪ, ਜ਼ਿਆਦਾ ਸੋਚਣ ਦੀ ਆਦਤ ਤੋਂ ਬਚਣਾ ਹੈ। ਕੁਝ ਲੋਕਾਂ ਨੂੰ ਆਦਤ ਹੁੰਦੀ ਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਗੱਲਬਾਤ ਹੋ ਗਈ, ਜੋ ਵੀ ਘਟਨਾ ਹੋ ਗਈ, ਵਾਰ-ਵਾਰ ਉਹਦੇ ਬਾਰੇ ਸੋਚ-ਸੋਚ ਕੇ ਦੁਖੀ ਹੁੰਦੇ ਰਹਿੰਦੇ ਆ। ਕਿਉਂਕਿ ਦੇਖੋ ਜੀ, ਦੁੱਖ ਦੇਣ ਵਾਲੀਆਂ ਗੱਲਾਂ ਬਾਰੇ ਆਪਾਂ ਜਿੰਨਾ ਜ਼ਿਆਦਾ ਸੋਚਾਂਗੇ ਓਨਾ ਹੀ ਉਹ ਸਾਨੂੰ ਦੁਖੀ ਕਰਨਗੀਆਂ।
ਤਾਂ ਜ਼ਿਆਦਾ ਸੋਚਣ ਦੀ ਆਦਤ ਤੋਂ ਬਚਣਾ ਹੈ। ਜਦੋਂ ਹੀ ਸਾਡੇ ਮਨ ਦੇ ਵਿੱਚ ਕੋਈ ਗੱਲ ਵਾਰ-ਵਾਰ ਆ ਰਹੀ ਆ, ਆ ਕੇ ਸਾਨੂੰ ਦੁਖੀ ਕਰ ਰਹੀ ਆ, ਤਾਂ ਆਪਣੇ ਮਨ ਦੇ ਵਿੱਚ ਵਿਚਾਰਾਂ ਦੇ ਉੱਤੇ ਫੁੱਲ ਸਟਾਪ ਲਗਾਉਣਾ ਹੈ। ਆਪਣੇ ਮਨ ਦੇ ਵਿੱਚ ਵਾਰ-ਵਾਰ ਆ ਰਹੇ ਵਿਚਾਰਾਂ ਨੂੰ ਰੋਕਣਾ ਹੈ। ਪਰ ਇਹਨਾਂ ਵਿਚਾਰਾਂ ਨੂੰ ਰੋਕਣਾ ਇੰਨਾ ਆਸਾਨ ਨਹੀਂ ਹੁੰਦਾ। ਇਹ ਉਨੀ ਦੇਰ ਨਹੀਂ ਰੁਕਣਗੇ ਜਿੰਨੀ ਦੇਰ ਤੱਕ ਇਹਨਾਂ ਨੂੰ ਇੱਕ ਪਾਵਰਫੁਲ ਵਿਚਾਰ ਨਹੀਂ ਮਿਲ ਜਾਂਦਾ। ਤਾਂ ਫਿਰ ਜਦੋਂ ਵੀ ਸਾਡੇ ਮਨ ਦੇ ਵਿੱਚ ਕੋਈ ਇੱਦਾਂ ਦੀਆਂ ਗੱਲਾਂ, ਇੱਦਾਂ ਦੇ ਵਿਚਾਰ ਚੱਲਦੇ ਨੇ ਜਿਨ੍ਹਾਂ ਕਰਕੇ ਅਸੀਂ ਉਦਾਸ ਹੋ ਰਹੇ ਹਾਂ, ਪਰੇਸ਼ਾਨ ਹੋ ਰਹੇ ਹਾਂ, ਦੁਖੀ ਹੋ ਰਹੇ ਹਾਂ, ਤਾਂ ਉਹਨਾਂ ਗੱਲਾਂ ਨੂੰ ਉੱਥੇ ਹੀ ਸਟਾਪ ਕਰਕੇ ਆਪਣੇ ਮਨ ਵਿੱਚ ਇੱਕ ਨਵਾਂ ਵਿਚਾਰ ਦੇਣਾ ਹੈ, ਪਾਵਰਫੁਲ ਵਿਚਾਰ। ਜਿਵੇਂ ਮੰਨ ਲਓ ਕਿ ਅਸੀਂ ਦੁਖੀ ਸੀ ਕਿਸੇ ਵੱਲੋਂ ਕਹੀ ਹੋਈ ਗੱਲ ਤੋਂ, ਕਿ ਕੋਈ ਮਨੁੱਖ ਆਇਆ, ਸਾਨੂੰ ਮਾੜਾ ਬੋਲ ਗਿਆ, ਸਾਡੇ ਬਾਰੇ ਮਾੜਾ ਕਹਿ ਗਿਆ, ਤਾਂ ਸਾਨੂੰ ਉਹਦੀ ਗੱਲ ਨੇ ਬਹੁਤ ਦੁੱਖ ਪਹੁੰਚਾਇਆ। ਆਪਾਂ ਵਾਰ-ਵਾਰ ਉਹਦੇ ਬਾਰੇ ਸੋਚ-ਸੋਚ ਕੇ ਦੁਖੀ ਪਰੇਸ਼ਾਨ ਹੋ ਰਹੇ ਸੀ ਕਿ ਇਸ ਬੰਦੇ ਨੇ ਇਹ ਗੱਲ ਮੈਨੂੰ ਕਿਉਂ ਕਹੀ, ਕੀ ਸੋਚ ਕੇ ਕਹੀ। ਤਾਂ ਜਿੰਨੀ ਵਾਰੀ ਆਪਾਂ ਇਹ ਗੱਲ ਸੋਚੀ ਦੁਖੀ ਹੋਏ, ਪਰ ਜਦੋਂ ਹੀ ਆਪਾਂ ਆਪਣੇ ਮਨ ਨੂੰ ਇਹ ਵਿਚਾਰ ਦੇਵਾਂਗੇ ਕਿ ਉਸ ਮਨੁੱਖ ਨੇ ਜੋ ਵੀ ਮੈਨੂੰ ਕਿਹਾ ਹੈ, ਉਸ ਮਨੁੱਖ ਦੀ ਜੋ ਵੀ ਮੇਰੇ ਬਾਰੇ ਸੋਚ ਆ ਨਾ, ਇਹ ਸੋਚ ਉਹਦੀ ਆ, ਮੈਂ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਆ, ਮੈਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ ਆ, ਇਹ ਉਹਦਾ ਸੁਭਾਅ ਏ, ਉਹਦੀ ਸੋਚ ਆ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਣੇ ਮਨ ਨੂੰ ਇਹ ਵਿਚਾਰ ਦਿੱਤਾ ਤਾਂ ਸਾਡੇ ਮਨ ਨੇ ਆਪਣੇ ਆਪ ਉਹ ਗੱਲ ਬਾਰੇ ਸੋਚਣਾ ਛੱਡ ਦੇਣਾ ਹੈ। ਇਹ ਕੁਝ ਦਿਨ ਕਰਕੇ ਦੇਖਣਾ ਹੈ, ਕਿਉਂਕਿ ਇਹ ਆਦਤਾਂ ਛੇਤੀ ਨਹੀਂ ਛੁੱਟਦੀਆਂ। ਤਾਂ ਜਦੋਂ ਵੀ ਕੋਈ ਵੀ ਗੱਲ ਸਾਨੂੰ ਦੁਖੀ ਪਰੇਸ਼ਾਨ ਕਰ ਰਹੀ ਹੈ ਨਾ, ਉਹਦੇ ਬਾਰੇ ਵਾਰ-ਵਾਰ ਨਹੀਂ ਸੋਚਣਾ। ਜੇਕਰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ ਗਈ ਆ, ਤਾਂ ਕਈ ਵਾਰ ਉੱਥੇ ਵੀ ਆਪਾਂ ਬਹੁਤ ਜ਼ਿਆਦਾ ਸੋਚਦੇ ਹਾਂ ਕਿ ਇਹ ਦੁੱਖ ਤਕਲੀਫ ਮੇਰੀ ਜ਼ਿੰਦਗੀ ਵਿੱਚ ਕਿਉਂ ਆਈ, ਕਿਹਦੇ ਕਰਕੇ ਆਈ। ਤਾਂ ਉੱਥੇ ਵੀ ਵਾਰ-ਵਾਰ ਉਸ ਆਈ ਹੋਈ ਦੁੱਖ ਤਕਲੀਫ ਦੇ ਕਾਰਨਾਂ ਬਾਰੇ ਨਹੀਂ ਸੋਚਣਾ। ਉਸ ਵੇਲੇ ਸੋਚਣਾ ਹੈ ਉਸ ਦੁੱਖ ਤਕਲੀਫ ਦੇ ਵਿੱਚੋਂ ਬਾਹਰ ਆਉਣ ਬਾਰੇ, ਉਹਦੇ ਹੱਲ ਬਾਰੇ। ਤੇ ਉਸ ਤੋਂ ਬਾਅਦ ਆ ਤੀਸਰੀ ਗੱਲ ਕਿ ਹਮੇਸ਼ਾ ਨੈਗੇਟਿਵ ਲੋਕਾਂ ਤੋਂ ਦੂਰ ਰਹਿਣਾ ਹੈ, ਨੈਗੇਟਿਵ ਸੋਚ ਤੋਂ ਦੂਰ ਰਹਿਣਾ ਹੈ। ਕੋਈ ਵੀ ਨੈਗੇਟਿਵ ਵਿਚਾਰ ਸਾਡੇ ਅੰਦਰ ਨਹੀਂ ਜਾਣਾ ਚਾਹੀਦਾ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੇ ਆਸ-ਪਾਸ ਇੰਨੀ ਕੁ ਨੈਗੇਟਿਵ ਐਨਰਜੀ ਇਕੱਠੀ ਕਰ ਲੈਂਦੇ ਹਾਂ ਅਤੇ ਉਹ ਕਰਦੇ ਅਸੀਂ ਖੁਦ ਹੀ ਹਾਂ। ਜਿਵੇਂ ਵਾਰ-ਵਾਰ ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਕਿਸੇ ਦੀ ਬੁਰਾਈ ਕਰਨੀ ਜਾਂ ਫਿਰ ਕਿਸੇ ਤੋਂ ਸੁਣਨੀ, ਇਹ ਸਾਰੀਆਂ ਚੀਜ਼ਾਂ ਸਾਨੂੰ ਖੁਦ ਨੂੰ ਨੈਗੇਟਿਵ ਬਣਾਉਂਦੀਆਂ ਨੇ। ਹੁਣ ਜਿਵੇਂ ਦੇਖੋ ਕਿ ਆਪਾਂ ਪਾਠ ਪੂਜਾ ਕਰਦੇ ਹਾਂ ਜਾਂ ਸੁਣਦੇ ਹਾਂ ਤਾਂ ਸਾਡੇ ਮਨ ਨੂੰ ਕਿੰਨੀ ਸ਼ਾਂਤੀ ਸਕੂਨ ਮਿਲਦਾ ਹੈ, ਤਾਂ ਉਹ ਅਸਰ ਹੋਇਆ ਪੜ੍ਹੇ ਸੁਣੇ ਦਾ। ਉਸੇ ਹੀ ਤਰ੍ਹਾਂ ਜਦੋਂ ਅਸੀਂ ਮਾੜਾ ਪੜ੍ਹਦੇ ਹਾਂ, ਮਾੜਾ ਸੁਣਦੇ ਹਾਂ, ਤਾਂ ਉਹਨਾਂ ਦਾ ਸਾਡੇ ਉੱਤੇ ਮਾੜਾ ਪ੍ਰਭਾਵ ਪੈਂਦਾ ਏ। ਤਾਂ ਹਮੇਸ਼ਾ ਆਪਣੇ ਪੜ੍ਹਨ ਸੁਣਨ ਵੱਲ ਧਿਆਨ ਦੇਣਾ ਹੈ, ਨੈਗੇਟਿਵ ਚੀਜ਼ਾਂ ਤੋਂ, ਨੈਗੇਟਿਵ ਵਿਚਾਰਾਂ ਤੋਂ, ਨੈਗੇਟਿਵ ਸੰਗਤ ਤੋਂ ਦੂਰ ਰਹਿਣਾ ਹੈ। ਉਸ ਤੋਂ ਬਾਅਦ ਇਹ ਆ ਕਿ ਆਪਣੇ ਮਨ ਦਾ ਪੂਰਾ ਖਿਆਲ ਰੱਖਣਾ, ਮਨ ਨੂੰ ਟਿਕਾਅ ਦੇ ਵਿੱਚ ਰੱਖਣਾ ਹੈ, ਕਿਉਂਕਿ ਜੇਕਰ ਸਾਡਾ ਮਨ ਸ਼ਾਂਤ ਆ ਟਿਕਿਆ ਹੋਇਆ ਏ, ਤਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ, ਸ਼ਾਂਤੀ, ਸਕੂਨ ਆਵੇਗਾ। ਪਰ ਸਾਡੇ ਵਿੱਚੋਂ ਬਹੁਤੇ ਲੋਕਾਂ ਨੂੰ ਲੱਗਦਾ ਹੁੰਦਾ ਵੀ ਨਹੀਂ, ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇਗੀ ਤਾਂ ਹੀ ਮੇਰਾ ਮਨ ਸ਼ਾਂਤ ਰਹੇਗਾ, ਟਿਕਿਆ ਰਹੇਗਾ। ਤਾਂ ਅਸੀਂ ਦੂਜਿਆਂ ਨੂੰ ਬਦਲਣ ਦੇ ਵਿੱਚ ਲੱਗੇ ਰਹਿੰਦੇ ਹਾਂ, ਪਰ ਨਹੀਂ, ਸੱਚ ਇਹ ਆ ਕਿ ਸਭ ਤੋਂ ਜ਼ਰੂਰੀ ਆ ਸਾਡੇ ਮਨ ਦੀ ਸ਼ਾਂਤੀ, ਮਨ ਦਾ ਟਿਕਾਅ। ਜੇ ਮਨ ਸ਼ਾਂਤ ਆ ਤਾਂ ਫਿਰ ਭਾਵੇਂ ਅਸੀਂ ਜਿਹੋ ਜਿਹੇ ਮਰਜ਼ੀ ਹਾਲਾਤਾਂ ਦੇ ਵਿੱਚ ਹੋਈਏ, ਉੱਥੇ ਅਸੀਂ ਸ਼ਾਂਤ ਰਹਿ ਸਕਦੇ ਹਾਂ। ਤਾਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ। ਮਨ ਸ਼ਾਂਤ ਤਾਂ ਰਹੇਗਾ ਜਦੋਂ ਅਸੀਂ ਇਸ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਾਂਗੇ, ਇਹਨੂੰ ਚੰਗੇ ਗਿਆਨ ਦੇ ਨਾਲ ਭਰ ਕੇ ਰੱਖਾਂਗੇ। ਤਾਂ ਬਸ ਫਿਰ ਇਸ ਮਨ ਦੇ ਵਿੱਚ guru ਦਾ ਗਿਆਨ ਭਰਨਾ ਹੈ, ਇਸ ਮਨ ਰਾਹੀਂ guru ਦਾ ਧਿਆਨ ਕਰਨਾ ਹੈ, ਤਾਂ ਮਨ ਆਪਣੇ ਆਪ ਸੁੱਖ, ਸ਼ਾਂਤੀ, ਸਕੂਨ ਦਾ ਅਨੁਭਵ ਕਰੇਗਾ, ਮਨ ਸ਼ਾਂਤ ਰਹੇਗਾ। ਅਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਦੇ ਲਈ, ਕਾਮਯਾਬ ਹੋਣ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਸਾਡਾ ਮਨ ਆ। ਮਨ ਦਾ ਖਿਆਲ ਅਸੀਂ ਪਹਿਲਾਂ ਰੱਖਣਾ ਹੈ। ਮਨ ਸ਼ਾਂਤ, ਤੰਦਰੁਸਤ, ਨਰੋਆ ਏ ਤਾਂ ਸਾਡੇ ਸਾਰੇ ਕੰਮਕਾਰ ਵਧੀਆ ਤਰੀਕੇ ਦੇ ਨਾਲ ਹੁੰਦੇ ਆ। ਪਰ ਜੇ ਮਨ ਦੇ ਵਿੱਚ ਕੋਈ ਦੁੱਖ ਆ, ਕੋਈ ਪਰੇਸ਼ਾਨੀ ਆ, ਕੋਈ ਚਿੰਤਾ ਏ, ਤੇ ਫਿਰ ਸਾਡਾ ਕਿਸੇ ਵੀ ਕੰਮ ਦੇ ਵਿੱਚ ਮਨ ਨਹੀਂ ਲੱਗਦਾ। ਤਾਂ ਮਨ ਦਾ ਧਿਆਨ ਆਪਾਂ ਪਹਿਲਾਂ ਰੱਖਣਾ ਏ। ਮਨ ਦੇ ਵਿੱਚ ਵਾਰ-ਵਾਰ ਇੱਕੋ ਗੱਲ ਨਹੀਂ ਸੋਚਣੀ, ਖਾਸ ਕਰਕੇ ਦੁੱਖ ਦੇਣ ਵਾਲੀਆਂ ਗੱਲਾਂ ਵਾਰ-ਵਾਰ ਨਹੀਂ ਸੋਚਣੀਆਂ।